ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੱਲ ਗਲਾਡਾ ਦੇ ਦਫ਼ਤਰ ਦੇ ਸਾਹਮਣੇ, ਗਲਾਡਾ ਮਤਲਬ Greater Ludhiana Area Development Authority, GLADA ਦੇ ਦਫ਼ਤਰ ਦੇ ਸਾਹਮਣੇ ਜਦੋਂ ਸੁਖਬੀਰ ਸਿੰਘ ਬਾਦਲ ਭਾਸ਼ਣ ਦੇ ਰਹੇ ਸੀ ਤੇ ਮੈਂ ਦੇਖ ਰਿਹਾ ਸੀ ਇੱਕ ਨਾਅਰਾ ਜਿਹੜਾ ਲਿਖਿਆ ਹੋਇਆ ਸੀ, ਕਿਸਾਨ ਦਾ ਪੁੱਤ-ਕਿਸਾਨਾਂ ਦੇ ਨਾਲ, ਮਤਲਬ ਕਿ ਸੁਖਬੀਰ ਸਿੰਘ ਬਾਦਲ ਕਿਸਾਨਾਂ ਦੇ ਨਾਲ। ਔਰ ਹਿੱਕ ਠੋਕ ਕੇ ਕਹਿ ਰਹੇ ਸੀ ਕਿ ਜਿੰਨਾ ਚਿਰ ਮੈਂ ਜਿਉਣਾ ਹੈ, ਮੈਂ ਕਿਸਾਨਾਂ ਦੀ ਜ਼ਮੀਨ ਨਹੀਂ ਜਾਣ ਦੇਵਾਂਗਾ। ਤੇ ਮਸਲਾ ਬਹੁਤ ਗੰਭੀਰ ਹੈ ਜਿਹੜਾ ਸੁਖਬੀਰ ਸਿੰਘ ਬਾਦਲ ਉਠਾ ਰਹੇ ਨੇ। ਕਿਸੇ ਨੇ ਸਮਝਾਤਾ ਲੱਗਦਾ ਸੁਖਬੀਰ ਸਿੰਘ ਬਾਦਲ ਕਿ ਤੁਸੀਂ ਗੱਲ ਨਾ ਕਰੋ ਧਾਰਮਿਕ ਮੁੱਦੇ ਦੀ, ਕਿਉਂਕਿ ਧਾਰਮਿਕ ਮੁੱਦੇ ਤੇ ਤੁਸੀਂ ਇੰਨੀਆਂ ਗਲਤੀਆਂ ਕਰ ਚੁੱਕੇ ਹੋ, ਤੁਸੀਂ ਫਸ ਜਾਓਗੇ। ਜਦੋਂ ਵੀ ਤੁਸੀਂ ਕੋਈ ਗੱਲ ਕਰੋਗੇ ਫਸ ਜਾਓਗੇ ਤੇ ਫਸ ਜਾਂਦੇ ਹੋ ਤੁਸੀਂ। ਤੁਹਾਨੂੰ ਨਹੀਂ ਪਤਾ, ਧਰਮ ਦਾ ਤੁਹਾਨੂੰ ਗਿਆਨ ਘੱਟ ਹੈ। ਇਹ ਕਿਸੇ ਨੇ ਸਮਝਾਤਾ ਹੋਊ। ਤੁਸੀਂ ਆਪਦੀ ਇਹ ਗੱਲ ਕਰੋ, ਜਿਹੜਾ ਪੈਸੇ ਦਾ ਮਾਮਲਾ ਉਹਦੇ 'ਚ ਤੁਹਾਨੂੰ ਜ਼ਿਆਦਾ ਹੈ, ਡਿਵੈਲਪਮੈਂਟ ਦੇ ਮਾਮਲੇ 'ਚ ਆ ਜਾਓ ਤੁਸੀਂ, ਤੁਹਾਡੀ ਆਹ ਮੈਨੇਜਮੈਂਟ ਠੀਕ ਹੈ। ਹੋ ਸਕਦਾ ਇਹ ਗੱਲ ਹੋਈ ਹੋਵੇ, ਕੁਛ ਵੀ ਹੋਇਆ ਹੋਵੇ, ਲੇਕਿਨ ਕੱਲ੍ਹ ਸੁਖਬੀਰ ਸਿੰਘ ਬਾਦਲ ਨੇ ਇਹ ਜਿਹੜਾ ਐਲਾਨ ਕੀਤਾ ਹੈ ਕਿ ਅਸੀਂ ਨਹੀਂ ਅਕਵਾਇਰ ਹੋਣ ਦੇਣੀ 24,000 ਏਕੜ ਜ਼ਮੀਨ। ਪਿਆਰੇ ਦਰਸ਼ਕੋ, ਪਹਿਲਾਂ ਤਾਂ ਆਪਾਂ ਇਹੀ ਦੇਖ ਲਈਏ ਮਸਲਾ ਇਹ ਕੀ ਹੈ ਜਿਹਦੇ ਚ ਮੈਂ ਸੁਖਬੀਰ ਸਿੰਘ ਬਾਦਲ ਦਾ ਜਿਹੜੀ ਐਜੀਟੇਸ਼ਨ ਸ਼ੁਰੂ ਕਰਨ ਦੀ ਗੱਲ ਉਹਨਾਂ ਨੇ ਕੱਲ੍ਹ ਕੀਤੀ ਹੈ, ਇਹ ਸਮਝ ਆਊਗੀ ਤੇ ਫਿਰ ਮੇਰਾ ਖਿਆਲ ਹੈ ਤੁਹਾਨੂੰ ਗੱਲ ਕਲੀਅਰ ਹੋ ਜੂ। ਹੈ ਮਸਲਾ ਬਹੁਤ ਗੰਭੀਰ, ਇਹ ਗੱਲ ਮੰਨਣ ਵਾਲੀ ਹੈ, ਕਾਫੀ ਗੰਭੀਰ ਮਸਲਾ ਇਹ। ਔਰ ਗਲਾਡਾ ਨੇ ਜਿਹੜਾ ਹੈ ਨਾ ਇੱਕ ਮਤਾ ਪਾਸ ਕੀਤਾ ਸੀ 18ਵੀਂ ਮੀਟਿੰਗ ਦੇ ਵਿੱਚ ਆਪਣੀ, ਜਦੋਂ ਪਿੱਛੇ ਜੇ ਹੋਈ ਸੀ ਉਹਨਾਂ ਦੀ 15 ਅਪ੍ਰੈਲ ਨੂੰ 18ਵੀਂ ਮੀਟਿੰਗ ਹੋਈ ਸੀ, ਉਹਦੇ 'ਚ ਫੈਸਲਾ ਕਰ ਲਿਆ ਸੀ ਕਿ 24,311 ਏਕੜ ਜ਼ਮੀਨ ਆਪਾਂ ਅਕਵਾਇਰ ਕਰਨੀ ਹੈ ਤੇ ਉਹ ਅਕਵਾਇਰ ਕਰਕੇ ਉੱਤੇ ਸ਼ਹਿਰ ਵਸਾਉਣਾ, ਅਰਬਨ ਸਟੇਟ ਵਸਾਉਣੀ ਹੈ। ਇਹ ਜਿਹੜੀ ਸਕੀਮ ਲੈਂਡ ਪੂਲਿੰਗ ਸਕੀਮ ਇਹਨੂੰ ਕਹਿੰਦੇ ਨੇ, ਜਿਹਦੇ ਬਾਰੇ ਹਰਪਾਲ ਸਿੰਘ ਚੀਮਾ ਨੇ ਫਿਰ ਸਭ ਤੋਂ ਪਹਿਲਾਂ ਆ ਕੇ ਕਿਹਾ ਸੀ ਕਿ ਇਹ ਤਾਂ ਸਕੀਮ ਹੀ ਬਹੁਤ ਵਧੀਆ ਹੈ, ਇਹਦੇ 'ਚ ਤਾਂ 400 ਗੁਣਾ ਜਿਹੜਾ ਫਾਇਦਾ ਹੋ ਜਾਣਾ ਕਿਸਾਨਾਂ ਨੂੰ, ਇੰਨਾ ਫਾਇਦਾ ਹੋਣਾ। ਉਹ ਕਹਿੰਦੇ ਦੇਖੋ ਅਸੀਂ ਕਰਨਾ ਕੀ ਹੈ, ਸਕੀਮ ਦੇ ਮਤਲਬ ਵਿੱਚ ਕੀ ਹੈ ਕਿ ਜਿਹਦੀ 1000 ਇੱਕ ਏਕੜ ਜਗ੍ਹਾ ਲਵਾਂਗੇ ਉਹਨੂੰ 1000 ਗਜ਼ ਦਾ ਪਲਾਟ ਦੇਵਾਂਗੇ ਡਿਵੈਲਪ ਕਰਕੇ, ਤੇ 200 ਗਜ਼ ਦਾ ਪਲਾਟ ਉਹਨੂੰ ਦੇਵਾਂਗੇ ਅਸੀਂ ਜਿਹੜਾ ਕਮਰਸ਼ੀਅਲ।
1 ਏਕੜ ਦੇ ਮਗਰ। ਇਹ ਉਹਨਾਂ ਨੇ ਕਹਿ ਕੇ ਤੇ ਉਹਨਾਂ ਨੇ ਇੱਕ ਬਹੁਤ ਵਧੀਆ ਤਸਵੀਰ ਪੇਸ਼ ਕੀਤੀ ਕਿ ਉਹਦੇ 'ਚ ਤਾਂ ਬਹੁਤ ਫਾਇਦਾ ਕਿਸਾਨਾਂ ਨੂੰ ਇਸ ਸਕੀਮ ਦੇ ਨਾਲ। ਲੇਕਿਨ ਵਿੱਚੋਂ ਕੀ ਨਿਕਲਦਾ, ਜਦੋਂ ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗਿਆ ਵੀ ਕਹਾਣੀ ਕੀ ਹੈ, ਹੋ ਕੀ ਰਿਹਾ, ਫਿਰ ਲੋਕ ਵੀ ਯੂਨਾਈਟ ਹੋਏ, ਕਿਸਾਨ ਵੀ ਯੂਨਾਈਟ ਹੋਏ। ਹੈ ਕੀ, ਮੈਂ ਤੁਹਾਨੂੰ ਦੱਸ ਦਿੰਦਾ। ਅਸਲ ਦੇ ਵਿੱਚ ਇਹਦੇ ਜਿਹੜੀ 24,311 ਏਕੜ ਜ਼ਮੀਨ ਹੈ, ਤਕਰੀਬਨ ਇਹਦੇ 'ਚ ਚਾਰ ਜ਼ਿਲ੍ਹਿਆਂ ਦੇ, ਸਭ ਤੋਂ ਜ਼ਿਆਦਾ ਲੁਧਿਆਣਾ ਵਿੱਚ ਹੈ, ਚਾਰ ਜ਼ਿਲ੍ਹਿਆਂ ਦੇ 44 ਪਿੰਡ ਆਉਂਦੇ ਨੇ ਤੇ 44 ਪਿੰਡਾਂ ਦੇ ਵਿੱਚੋਂ ਇਹ ਜ਼ਮੀਨ ਜਿਹੜੀ ਖਤਮ ਹੋ ਜਾਣੇ ਨੇ ਪਿੰਡਾਂ ਕਹਿ ਲਈਏ, ਚਾਰ ਜ਼ਿਲ੍ਹਿਆਂ ਦੇ 44 ਪਿੰਡ ਖਤਮ ਹੋਣੇ ਨੇ। ਲੁਧਿਆਣੇ ਦੇ 32 ਪਿੰਡ, ਮੋਗਾ ਦੇ 7 ਪਿੰਡ, ਨਵਾਂ ਸ਼ਹਿਰ ਦਾ ਇੱਕ ਪਿੰਡ, ਫਿਰੋਜ਼ਪੁਰ ਦੇ 5 ਪਿੰਡ। ਇਹ ਹੈ, ਮਤਲਬ ਚਲੋ ਜੀ ਉਹਨਾਂ ਦੀ ਛੁੱਟੀ ਪਿੰਡਾਂ ਦੀ। ਔਰ ਕਹਿੰਦੇ ਨੇ ਕਿਸਾਨਾਂ ਲਈ ਬਹੁਤ ਵਧੀਆ ਇਹ ਕਹਿ ਰਹੇ ਨੇ ਮਾਨ ਸਾਹਿਬ ਵੀ ਤੇ ਚੀਮਾ ਸਾਹਿਬ। ਅਸਲ ਦੇ ਵਿੱਚ ਇਹ ਹੈ ਕਹਾਣੀ ਕਿ ਇੱਥੇ ਉਹਨਾਂ ਨੇ ਜਿਹੜਾ ਹੈ ਅਰਬਨ ਅਸਟੇਟ ਵਸਾਉਣੀ ਹੈ, ਇਹਨੂੰ ਡਿਵੈਲਪ ਕਰਨਾ ਹੈ। ਇਹਦੇ 'ਚ ਸੀਵਰੇਜ, ਸੜਕਾਂ, ਵਾਟਰ ਸਪਲਾਈ, ਇਲੈਕਟ੍ਰੀਸਿਟੀ, ਜੋ ਜਿਹੜੀਆਂ ਸੁਵਿਧਾਵਾਂ ਹੁੰਦੀਆਂ ਨੇ ਉਹ ਦੇਣੀਆਂ ਨੇ। ਇਹਨਾਂ ਨੂੰ ਡਿਵੈਲਪ ਕਰਨ ਲਈ ਇਹ ਉਪਜਾਊ ਜ਼ਮੀਨ, ਸਭ ਨੂੰ ਪਤਾ ਹੈ ਕਿ ਸੂਬੇ ਦੇ ਵਿੱਚ ਭਾਵੇਂ ਲੋਕਾਂ ਕੋਲ ਜ਼ਮੀਨ ਲੁਧਿਆਣੇ 'ਚ ਘੱਟ ਹੈ, ਪਰ ਉਪਜਾਊ ਬੜੀ ਹੈ। ਤਿੰਨ ਚਾਰ ਫਸਲਾਂ, 50-60 ਹਜ਼ਾਰ ਠੇਕਾ, ਇਸ ਤਰ੍ਹਾਂ ਚੱਲਦਾ ਇੱਥੇ। ਲੇਕਿਨ ਉਹ ਜ਼ਮੀਨ ਕਹਿੰਦੇ ਲੈ ਲੈਣੀ ਹੈ ਅਸੀਂ। ਹੁਣ ਰੌਲਾ ਤਾਂ ਪੈਣਾ ਹੀ ਸੀ। ਜੋ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਉਹਨਾਂ ਨੇ ਜਦੋਂ ਇਸ ਨੂੰ ਦੇਖਿਆ, ਵੈਸੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਆਈਡੀਆ ਦੇ ਦਾਂ, ਵੈਸੇ ਤੁਹਾਨੂੰ ਆਈਡੀਆ ਹੋ ਵੀ ਗਿਆ ਹੋਊ, ਪਰ ਫਿਰ ਦੱਸ ਦਿੰਦਾ। ਜਿਵੇਂ ਜ਼ਿਲ੍ਹਾ ਲੁਧਿਆਣਾ ਦੇ ਕਿਹੜੇ ਕਿਹੜੇ ਪਿੰਡ ਆਉਂਦੇ ਨੇ, ਜਿਵੇਂ ਬੱਗਾ ਕਲਾਂ, ਨੂਰਪੁਰ ਬੇਟ ਹੈ, ਗੜਾ ਹੈ, ਮਲਕਪੁਰ ਹੈ, ਇਹਨਾਂ ਦੀ 2352 ਏਕੜ ਜ਼ਮੀਨ ਹੈ। ਫਿਰ ਬਿਰਮੀ, ਬੇਸਮੀ, ਬਗਾਲਾ, ਦਾਖਾ, ਈਸੇਵਾਲ, ਭੱਟੀਆਂ, 3560 ਏਕੜ ਜ਼ਮੀਨ ਹੈ ਇਹਨਾਂ ਦੀ। ਗਹੌਰ, ਪਨਹੋਰ, 1893 ਏਕੜ, ਪਿੰਡ ਦੇ ਪਿੰਡ। ਥਰੀਕੇ, ਥਰੀਕੇ ਵਾਲੇ ਦੇ ਗਾਣੇ ਸੁਣੇ ਹੋਣਗੇ, ਉਹੀ ਥਰੀਕਾ, ਥਰੀਕਾ, ਜਿੰਦੇ, ਲਲਤੋਂ, ਬੱਡੋਵਾਲ, ਐਂ ਹਸਨਪੁਰੀ ਵੀ ਗੀਤਕਾਰ ਰਿਹਾ, ਉਹ ਵੀ 2500 ਏਕੜ। ਤੋ ਇਸ ਤਰੀਕੇ ਨਾਲ ਪਮਾਲੀ, ਸ਼ੋਕਰਾ, ਮਨਸੂਰਾਂ, ਲਲਤੋਂ ਕਲਾਂ, ਰਤਨ, ਇਹ 2160 ਏਕੜ, ਇਸ ਤਰ੍ਹਾਂ ਦੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਅਲੀਗੜ੍ਹ, ਪੌਨਾ, ਅਗਵਾਰ 510 ਏਕੜ, ਇਸ ਤਰ੍ਹਾਂ ਚੱਲਦੀ ਹੈ। ਮੋਗਾ ਸੱਤ ਪਿੰਡ, ਨਵਾਂ ਸ਼ਹਿਰ ਇੱਕ ਪਿੰਡ, ਫਿਰੋਜ਼ਪੁਰ ਪੰਜ ਪਿੰਡ, ਚਾਰ ਜ਼ਿਲ੍ਹਿਆਂ ਦੇ ਪਿੰਡ ਇਹ ਸਾਰੀ ਸਕੀਮ ਦੇ ਵਿੱਚ ਆਉਂਦੇ ਨੇ। ਤੇ ਹੁਣ ਸਕੀਮ ਜਦੋਂ ਲਾਗੂ ਹੋ ਜਾਂਦੀ, ਪਿੰਡ ਹੋ ਜਾਣੇ ਨੇ ਖਤਮ।
ਲੋਕਾਂ ਨੂੰ ਤਾਂ ਇਹ ਕਿਹਾ ਜਾ ਰਿਹਾ, ਸੁਖਬੀਰ ਸਿੰਘ ਬਾਦਲ ਇਕੱਲੇ ਨਹੀਂ, ਸਾਰੀਆਂ ਪਾਰਟੀਆਂ ਬੋਲ ਰਹੀਆਂ ਨੇ ਇਹਦੇ ਖਿਲਾਫ। ਸਭ ਤੋਂ ਪਹਿਲਾਂ ਤਾਂ ਜਿਹੜੀ ਕਿਸਾਨ ਯੂਨੀਅਨ ਦੀ ਗੱਲ ਕਰੀਏ, ਜਿਹੜੀ ਸਿੱਧੇ ਤੌਰ ਤੇ ਮਤੇ ਪਾਸ ਹੋ ਰਹੇ, ਗ੍ਰਾਮ ਪੰਚਾਇਤਾਂ ਕਰ ਰਹੀਆਂ ਨੇ। ਅਸਲ ਇਹਦੇ 'ਚ ਕੀ ਹੋਏਗਾ? ਤੁਸੀਂ ਇਹ ਤਾਂ ਦੱਸਤਾ ਕਿ ਜੀ ਜਿਹੜੀ ਅਸੀਂ ਜਦੋਂ ਇਹ ਲਵਾਂਗੇ, 1 ਏਕੜ ਦੇ ਮਗਰ ਅਸੀਂ 1000 ਗਜ਼ ਦਾ ਪਲਾਟ ਦੇ ਦਾਂਗੇ, 200 ਕਮਰਸ਼ੀਅਲ ਦੇ ਦਾਂਗੇ। ਜਿਹੜੇ ਲੈਂਡਲੈਸ ਨੇ, ਬੇਜ਼ਮੀਨੇ ਨੇ, ਵਿਹੜੇ ਵਾਲੇ ਨੇ, ਜਿਹੜੇ ਮਜ਼ਦੂਰੀ ਕਰਕੇ ਰੋਟੀ ਖਾਂਦੇ ਨੇ, ਉੱਥੇ ਕਿਤੇ ਮਾੜਾ ਮੋਟਾ ਉਹਨੇ ਘਰ ਬਣਾ ਲਿਆ ਕਿਤੇ ਗੈਰ ਕਾਨੂੰਨੀ ਲਾਲ ਲਕੀਰ ਤੋਂ ਬਾਹਰ ਜਾਂ ਅੰਦਰ, ਉਹਨਾਂ ਲੋਕਾਂ ਦਾ ਕੀ ਬਣੂਗਾ ਜੀ? ਉਹਨਾਂ ਬਾਰੇ ਕੀ ਪ੍ਰਪੋਜ਼ਲ ਹੈ ਤੁਹਾਡੇ ਕੋਲ? ਦੂਜੀ ਗੱਲ, ਸਵਾਲ ਇਹ ਉੱਠਦਾ ਕਿ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਤੁਹਾਨੂੰ ਇੰਨਾ ਫਾਇਦਾ ਹੋ, ਕਦੋਂ ਹੋ? ਜਦੋਂ ਇਹਨੇ ਡਿਵੈਲਪ ਹੋਣਾ ਹੈ। ਡਿਵੈਲਪ ਕਦੋਂ ਹੋਣਾ ਹੈ? 10 ਸਾਲ, 15 ਸਾਲ, 20 ਸਾਲ, ਕਦੋਂ ਤੱਕ? ਮੈਂ ਅਰਬਨ ਅਸਟੇਟ 'ਚ ਰਹਿ ਰਿਹਾ। ਮੈਂ 81 'ਚ ਇੱਥੇ ਪੜ੍ਹਾਉਣ ਲੱਗਿਆ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ, ਤੇ ਮੈਂ ਇੱਥੇ ਉਦੋਂ ਦਾ ਦੇਖ ਰਿਹਾ, ਕੋਈ ਨਹੀਂ ਹੁੰਦਾ ਸੀ, ਕੁਛ ਵੀ ਨਹੀਂ ਹੁੰਦਾ ਸੀ। 118 ਰੁਪਏ ਗਜ਼ ਜਗ੍ਹਾ ਮਿਲਦੀ ਸੀ, ਮੈਂ ਲਿਆ ਸੀ ਪਲਾਟ 118 ਰੁਪਏ ਗਜ਼। ਹੁਣ ਜਿੱਥੇ 44-50 ਹਜ਼ਾਰ ਰੁਪਏ ਗਜ਼ ਨੂੰ ਮਿਲ ਰਿਹਾ ਹੈ, ਤੇ ਫਿਰ ਕਿੰਨੇ ਸਾਲਾਂ 'ਚ? 35, 37, 38, 40 ਸਾਲ 'ਚ, ਯਾਨੀ 35 ਸਾਲ 'ਚ ਡਿਵੈਲਪ ਹੋਈ ਹੈ। ਤੇ ਜੇ ਤੁਸੀਂ ਇੰਨੇ ਗੁਣਾ ਦੱਸ, 400 ਗੁਣਾ ਦੱਸ ਰਹੇ ਹੋ, ਕਦੋਂ ਹੋਏਗੀ ਇਹ ਦੱਸਣ ਵਾਲੀ ਗੱਲ। ਤਾਂ ਇਹ ਨਹੀਂ ਕਿਤੇ ਇਹਦੇ ਚ ਪਰ ਕੁਛ ਨਹੀਂ। ਫਿਰ ਜਦੋਂ ਤੁਸੀਂ ਲੈ ਲਈ ਜ਼ਮੀਨ, ਉਸ ਜ਼ਮੀਨ ਤੇ ਡਿਵੈਲਪ ਹੋਣ ਦੇ ਵਿਚਕਾਰ ਕੀ ਕਰਨਗੇ? ਤੁਸੀਂ ਤਾਂ ਲੈ ਲਈ, ਬਿਜਾਈ ਕਰ ਨਹੀਂ ਸਕਣੀ ਉਹਨੇ, ਕਬਜ਼ਾ ਤੁਹਾਡਾ ਹੋ ਗਿਆ। ਤੇ ਡਿਵੈਲਪ ਜਦੋਂ ਕਰਨੀ ਹੈ ਤੁਸੀਂ, ਉਦੋਂ ਉਹਨੂੰ ਮਿਲਣਾ ਨਾ ਪਲਾਟ। ਇਨ ਬਿਟਵੀਨ ਉਹ ਕਿੱਥੇ ਜਾਂਦੇ ਨੇ? ਬਾਕੀ ਕਿੱਥੇ ਜਾਣਗੇ ਜਿਨ੍ਹਾਂ ਕੋਲ ਜ਼ਮੀਨ ਨੇ? ਇਹ ਸਾਰਾ ਕੁਝ ਆਪਾਂ ਦੇਖਿਆ ਜਦੋਂ ਗਮਾਡਾ 'ਚ ਹੋਏ, ਜਦੋਂ ਮੋਹਾਲੀ ਦਾ ਹੋਇਆ, ਹਾਲੇ ਤੱਕ ਲੋਕ ਉੱਥੇ ਬੈਠੇ ਨੇ। ਤਾਂ ਉਹ ਖੁਸ਼ ਨਹੀਂ ਲੋਕ, ਜ਼ਮੀਨ ਉਹਨਾਂ ਦੇ ਪਿੰਡ ਜਿਹੜੇ ਹੈ ਨਾ, ਜਦੋਂ ਤੁਹਾਡੀ ਜੜ੍ਹ ਹੀ ਖਤਮ ਹੋ ਜੂਗੀ ਤਾਂ ਇਹ ਵੈਸੇ ਤਾਂ ਸ਼ਹਿਰੀਕਰਨ ਹੋ ਹੀ ਰਿਹਾ ਹੈ ਤੇ ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਸਾਰੇ ਪੈ ਗਏ। ਹੁਣ ਮੈਂ ਦੇਖ ਰਿਹਾ ਸੀ ਭਾਰਤੀ ਜਨਤਾ ਪਾਰਟੀ ਨੇ ਪ੍ਰੈਸ ਕਾਨਫਰੰਸ ਕੀਤੀ, ਪਰਮਿੰਦਰ ਸਿੰਘ ਬਰਾੜ ਉਹ ਪੈ ਗਏ, ਰਾਜਾ ਵੜਿੰਗ ਉਹਨਾਂ ਨੇ ਕੀਤਾ, ਸਾਰੇ। ਮੈਂ ਕੱਲ੍ਹ ਮਨਪ੍ਰੀਤ ਇਆਲੀ ਦਾ ਏਰੀਆ ਵਿੱਚ ਇਆਲੀ ਨੂੰ ਪੁੱਛ ਰਿਹਾ ਸੀ, ਦੇਖ ਰਿਹਾ ਸੀ, ਉਹ ਕਹਿੰਦਾ ਕੰਸੈਂਸਸ ਤੋਂ ਬਿਨਾਂ ਕਰਤਾ, ਪੁੱਛਿਆ ਹੀ ਨਹੀਂ ਕਿਸਾਨਾਂ ਨੂੰ। ਮਤਲਬ ਇਹ ਇੰਪੋਜ਼ ਕਰ ਰਹੀ ਹੈ, ਠੋਸ ਰਹੀ ਹੈ ਇਹ ਜਿਹੜੀ ਸਰਕਾਰ ਹੈ ਇਹ ਕਿਸਾਨਾਂ ਤੇ। ਉਹ ਸੁਖਪਾਲ ਸਿੰਘ ਖਹਿਰਾ ਤਾਂ ਜ਼ਿਆਦਾ ਤਿੱਖਾ ਹੈ, ਕਹਿੰਦਾ ਇਹ ਤਾਂ ਗੁੰਮਰਾਹ ਕਰ ਰਹੇ ਹੈ ਕਿਸਾਨਾਂ ਨੂੰ, ਮਜਬੂਰ ਕਰ ਰਹੇ ਨੇ ਕਿਸਾਨਾਂ ਨੂੰ, ਧੋਖਾ ਕੀਤਾ ਜਾ ਰਿਹਾ ਹੈ ਕਿਸਾਨਾਂ ਨਾਲ। ਸਰਕਾਰ ਕਹਿ ਰਹੀ ਹੈ ਗੇਮ ਚੇਂਜਰ ਹੈ, ਧੋਖਾ ਹੈ, ਸਾਰੇ ਕਹਿ ਰਹੇ ਨੇ। ਤਾਂ ਹੀ ਤਾਂ ਇੱਕ ਠੋਕ ਕੇ ਕਹਿ ਰਿਹਾ ਨਾ ਬਾਦਲ, ਮੈਂ ਨਹੀਂ ਹੋਣ ਦੇਣੀ, ਕਿ ਉਹਨੂੰ ਪਤਾ ਕਿ ਹੁਣ ਸਾਰੇ ਲੋਕ ਇਕੱਠੇ ਹੋ ਰਹੇ ਨੇ, ਇਹ ਇਸ਼ੂ ਵੱਡਾ ਬਣ ਸਕਦਾ। ਤੇ ਦੂਜੇ ਪਾਸੇ ਕੱਲ੍ਹ ਮਾਨ ਸਾਹਿਬ ਸੀ ਪਟਿਆਲੇ ਥਾਪਰ ਕਾਲਜ 'ਚ, ਉੱਥੇ ਉਹਨਾਂ ਨੂੰ ਜਦੋਂ ਪਤਾ ਲੱਗੇ ਵੀ ਬਾਦਲ ਇਹ ਕਹਿ ਰਿਹਾ, ਉਹ ਬਾਦਲ ਦੇ ਪੈ ਗਏ ਗਲ, ਕਹਿੰਦੇ ਇਹ ਬੰਦਾ ਹੈ, ਇਹਨੂੰ ਪੁੱਛੋ, ਇਹ ਸਭ ਜਾਣਦਾ ਹੈ। ਪਿਛਲੇ ਦਿਨੀ ਨਾ ਉਹਨੇ ਜਦੋਂ ਮਨਪ੍ਰੀਤ ਇਯਾਲੀ ਨੂੰ ਗਦਾਰ ਕਿਹਾ ਸੀ, ਉਦੋਂ ਇਹ ਵੀ ਤਾਂ ਕਿਹਾ ਸੀ ਕਿ ਵੀ ਮੈਂ ਇਹਦੀਆਂ ਜ਼ਮੀਨਾਂ, ਮੈਂ ਉੱਥੋਂ ਦੀ ਬਾਈਪਾਸ ਕੱਢੀ, ਤੇ ਮਾਨ ਸਾਹਿਬ ਕਹਿੰਦੇ ਇਹਨੂੰ ਪਤਾ ਹੈ, ਇਹ ਪਹਿਲਾਂ ਦੱਸ ਦਿੰਦੇ ਨੇ, ਇਹਨਾਂ ਦੇ ਅਫਸਰ ਖਰੀਦ ਲਓ, ਇਹਨਾਂ ਦੇ ਆਪਦੇ ਬੰਦੇ ਖਰੀਦ ਲੈਂਦੇ ਨੇ, ਉਸ ਤੋਂ ਬਾਅਦ ਇਹ ਜ਼ਮੀਨਾਂ ਉੱਥੋਂ ਸੜਕ ਕੱਢ ਦਿੰਦੇ ਸੀ, ਉਹਨਾਂ ਤੋਂ ਜ਼ਮੀਨਾਂ ਖਰੀਦ ਲੈਂਦੇ ਸੀ ਜ਼ਿਆਦਾ ਮਹਿੰਗੇ ਭਾਅ ਤੇ। ਤਾਂ ਮਾਨ ਸਾਹਿਬ ਕਹਿੰਦੇ ਇਹ ਮੈਨੂੰ ਪਤਾ ਹੈ। ਦੂਜੇ ਪਾਸੇ ਉਹ ਕਹਿੰਦੇ ਦੇਖੋ ਇੱਥੇ ਮਾਨ ਸਾਹਿਬ ਬਿਲਕੁਲ ਸਹੀ ਨਹੀਂ, ਕਹਿੰਦੇ ਮਾਲਕਾਂ ਦੀ ਸਹਿਮਤੀ ਬਗੈਰ ਜ਼ਮੀਨ ਅਕਵਾਇਰ ਨਹੀਂ ਕਰਾਂਗੇ। ਨਹੀਂ, ਉਹ ਵੀ ਹੈਗਾ ਕਲੌਜ਼ ਉਹਨਾਂ ਕੋਲ, ਜੇ ਕੋਈ ਨਹੀਂ ਮੰਨੂਗਾ, ਮੰਨ ਲਓ 70% ਨੇ ਕਰਤੀ, 30% ਨਹੀਂ ਮੰਨਦੇ, ਕੀ ਕਰੋਗੇ, ਵਿੱਚ ਛੱਡ ਦੋਗੇ? ਨਹੀਂ, ਉਹਦੇ ਕੋਲ ਹੈ ਅਕਵਾਇਰ ਕਰਦਾ, ਉਹ ਵੀ 13 ਦਾ ਇੱਕ ਐਕਟ ਹੈਗਾ ਜਿਹਦੇ ਰਾਹੀਂ ਇਹ ਕਰ ਸਕਦੇ ਨੇ, ਕਰ ਲੈਣਗੇ। ਤੇ ਕੋਈ ਇਹਦੇ ਚ ਉਸ ਤਰ੍ਹਾਂ ਦੀ ਆਪਸ਼ਨ ਨਹੀਂ ਹੈ ਕਿ ਜੇ ਮਾਲਕ ਨਹੀਂ ਚਾਹੋ ਤਾਂ ਨਹੀਂ। ਇਹ ਵੱਖਰੀ ਗੱਲ ਹੈ, ਕਹਿਣ ਨੂੰ ਇਹੀ ਹੈ ਕਿ ਜੀ ਮਾਨ ਸਾਹਿਬ ਤਾਂ ਕੱਲ੍ਹ ਇਹ ਕੈਲਕੂਲੇਟ ਕਰਕੇ ਦੱਸ ਸੀ 1 ਕਰੋੜ ਦੇ 4 ਕਰੋੜ ਵਾਲਾ ਮਿਲਣਗੇ, ਬਿਲਕੁਲ ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੋਣੀ ਉੱਥੇ, ਕਿਉਂਕਿ ਇਹਦੇ 'ਚ ਕਿਤੇ ਵੀ ਨਹੀਂ ਲਿਖਿਆ। ਡਿਵੈਲਪਮੈਂਟ ਜਦੋਂ ਹੋਣੀ ਆ ਉਦੋਂ ਹੋਣਾ ਨਾ, ਜਦੋਂ ਸਰਕਾਰ ਇਹਨੂੰ ਡਿਵੈਲਪ ਕਰ ਦੂਗੀ ਤੇ ਡਿਵੈਲਪਮੈਂਟ ਕਦੋਂ ਹੋਣੀ ਹੈ ਉਹਦਾ ਕੋਈ ਟਾਈਮ ਨਹੀਂ ਹੈ। ਤੋ ਇਹ ਮਸਲਾ ਕਾਫੀ ਉਲਝ ਰਿਹਾ। ਮੈਨੂੰ ਲੱਗਦਾ ਹੈ ਕਿ ਇਹਦੇ ਪਿੱਛੇ ਗੇਮ ਤਾਂ ਕੋਈ ਹੋਰ ਹੀ ਹੈ। ਗੇਮ ਮੈਂ ਉਵੇਂ ਨਹੀਂ ਕਹਿੰਦਾ, ਵਿਰੋਧੀ ਧਿਰ ਜਿਹੜੀ ਕਹਿੰਦੀ ਹੈ ਹੋ ਸਕਦਾ ਸੱਚ ਹੋਵੇ, ਜੇ ਤੁਹਾਨੂੰ ਪਤਾ ਮੈਂ ਉਹ ਦੱਸ ਦਿੰਦਾ। ਜਿੰਨੇ ਕੁ ਵਿਰੋਧੀ ਕਹਿੰਦੇ ਜੀ ਇਹ ਸਰਕਾਰ ਤਾਂ 27 ਤੱਕ ਹੈ, ਲੇਕਿਨ ਇਹਦੇ ਨਾਲ ਕੀ ਕਰਨਗੇ, ਜ਼ਮੀਨ ਅਕਵਾਇਰ ਕਰ ਲੈਣਗੇ। ਇਹ ਜ਼ਮੀਨ ਅਕਵਾਇਰ ਕਰਕੇ ਅਸਲ ਦੇ ਵਿੱਚ ਤਾਂ ਗੇਮ ਤਾਂ ਜ਼ਮੀਨ ਅਕਵਾਇਰ ਦੀ ਹੋਈ ਹੈ ਨਾ, ਜ਼ਮੀਨ ਤਾਂ ਕਾਰਪੋਰੇਟਰਾਂ ਨੂੰ ਦੇਣੀ ਦੇਣੀ ਹੈ, ਚਾਹੇ ਇਹ ਦੇ ਦੇਣ ਚਾਹੇ ਕੇਂਦਰ ਨਾਲ ਸਾਂਝ ਹੋਵੇ, ਇਹ ਇਸ ਤਰ੍ਹਾਂ ਹੀ ਚੱਲਦਾ। ਆ 21,000 ਏਕੜ ਜਿਹੜੀ ਜਗ੍ਹਾ ਭਾਰਤਮਾਲਾ ਪ੍ਰੋਜੈਕਟ ਕਿਸਾਨ ਹਰ ਰੋਜ਼ ਕੁੱਟ ਖਾਂਦੇ ਨੇ, ਇਹ ਕਿਸਾਨਾਂ ਲਈ ਥੋੜ੍ਹੀ ਹੈ। ਪੰਜਾਬ ਦੀ ਉਪਜਾਊ ਜ਼ਮੀਨ ਤੇ ਸੜਕਾਂ ਬਣਾਈਆਂ, ਇਹ ਪੰਜਾਬ ਲਈ ਨੇ ਸੜਕਾਂ? ਦੱਸੋ ਇਹਦੇ 'ਚ ਪੰਜਾਬ ਨੂੰ ਕੀ ਫਾਇਦਾ ਹੈ? ਫਾਇਦਾ ਤਾਂ ਉਹਨਾਂ ਨੂੰ ਹੈ ਜਿਹੜੇ ਸਿੱਧੇ ਜਾਣਗੇ, ਫਿਰ ਨਾਲ ਦੀ ਨਾਲ ਉਹਨਾਂ ਦਾ ਵਕਤ ਘਟੂ। ਇਹ ਤਾਂ ਉੱਪਰ ਹੈ, ਉੱਪਰ ਦੀ ਜਾਊ, ਥੱਲੋਂ ਦੀ, ਪੰਜਾਬ ਦੇ ਉੱਪਰ ਦੀ ਜ਼ਮੀਨ ਨਿਕਲੂ, ਪੰਜਾਬ ਦੇ ਲੋਕਾਂ ਦੇ ਇਹ ਸੜਕ ਨਿਕਲੂ, ਪੰਜਾਬ ਵਾਲੇ ਤਾਂ ਚੜ੍ਹ ਨਹੀਂ ਸਕਣਗੇ। ਕੋਈ ਟਰੈਕਟਰ ਲੈ ਕੇ ਚੜੂ ਉੱਥੇ? ਜੇ ਚੜ੍ਹ ਜੂਗਾ ਦਿਖਾ ਦਿਓ ਤੁਸੀਂ ਫਿਰ ਮੈਨੂੰ। ਤਾਂ ਇਸ ਕਰਕੇ ਉਹ ਵੀ ਇਹ ਹੈ, ਤੇ ਮੈਂ ਨਹੀਂ ਕਹਿੰਦਾ ਵੀ ਰਲੇ ਹੋਏ ਨੇ, ਪਰ ਗੱਲ ਉਸ ਤਰ੍ਹਾਂ ਦੀ ਹੈ। ਤੁਸੀਂ 27 ਤੱਕ ਤੁਹਾਡੀ ਸਰਕਾਰ ਹੈ, ਜ਼ਮੀਨ ਡਿਵੈਲਪ ਕਦੋਂ ਹੋਣੀ ਹੈ? ਤੁਸੀਂ ਕਿਵੇਂ ਕਿਸਾਨਾਂ ਨਾਲ ਵਾਅਦਾ ਕਰ ਲਓਗੇ? ਤੇ ਜੇ ਇਹਦੇ ਚ ਫਾਇਦਾ ਕੀ ਹੈ? ਫਿਰ ਤੁਸੀਂ ਕਹੋਗੇ ਜੀ ਇਹ ਕਰ ਕਿਉਂ ਰਹੇ ਨੇ, ਕਿਉਂ ਕਿਸਾਨ ਨੂੰ ਬੜਾ ਫਾਇਦਾ ਲੈ ਕੇ ਜ਼ਮੀਨ ਅਕਵਾਇਰ ਕਰਕੇ ਫਿਰ ਡਿਵੈਲਪਰ ਨਾਲ ਜਦੋਂ ਗੱਲ ਕਰਨੀ ਹੈ, ਤੇ ਫਿਰ ਉਹਦੇ ਚੋਂ ਕੀ ਕੀ ਹੋਣਾ, ਕੀ ਨਹੀਂ ਹੋਣਾ, ਕਿਹਨੂੰ ਕਿੰਨਾ ਫਾਇਦਾ, ਕਿਹਦਾ ਕਿੰਨਾ ਕਮਿਸ਼ਨ, ਬਹੁਤ ਸਾਰੀਆਂ ਗੱਲਾਂ ਨੇ, ਤਾਂ ਉਹ ਸਾਰਾ ਕੁਝ ਚੱਲਣਾ। ਤਾਂ ਇਹ ਸਾਰਾ ਜਿਹੜਾ ਇਹ ਇਸ ਕਿਸਮ ਦਾ ਸ਼ਹਿਰੀਕਰਨ ਹੈ, ਜਿਹੜੀ ਉਪਜਾਊ ਜ਼ਮੀਨ ਨੂੰ ਖਤਮ ਕਰਨਾ ਹੈ, ਤਾਂ ਇਹ ਕਾਫੀ ਆਪਣੇ ਆਪ 'ਚ ਇਹਦੇ ਹਾਲਾਤ ਜਿਹੜੇ ਵੱਖਰੇ ਨੇ। ਇਹਨੂੰ ਸਮਝਣ ਦੀ ਇਹਦੇ 'ਚ ਲੋਕਾਂ ਦੇ ਨਾਲ ਇੱਕ ਖਾਸ ਕਿਸਮ ਦੀ, ਊਂ ਤਾਂ ਤੁਸੀਂ ਆਮ ਆਦਮੀ ਪਾਰਟੀ ਕੇ ਅਸੀਂ ਲੋਕਾਂ ਨੂੰ ਪੁੱਛ ਕੇ ਕੰਮ ਕਰਦੇ ਹਾਂ ਅਸੀਂ, ਇਹ ਤਾਂ ਮੁੱਖ ਮੰਤਰੀ ਵੀ ਪੁੱਛ ਕੇ ਬਣਾਇਆ ਸੀ। ਇਹ ਕਦੋਂ ਪੁੱਛਿਆ ਤੁਸੀਂ? ਪੁੱਛਿਆ ਤਾਂ ਵੈਸੇ ਬਹੁਤ ਸਾਰੀਆਂ ਗੱਲਾਂ ਨਹੀਂ ਪੁੱਛੀਆਂ। ਰਾਜ ਸਭਾ ਦੇ ਮੈਂਬਰ ਪੁੱਛ ਕੇ ਬਣਾਏ, ਅੱਜ ਜਿਹੜੀ ਸਿੱਖਿਆ ਕ੍ਰਾਂਤੀ ਪੁੱਛ ਕੇ ਕੀਤੀ, ਅੱਜ ਜਿਹੜਾ ਹੋਰ ਜਿਹੜਾ ਕੁਝ ਕਰ ਰਹੇ ਹੋ ਪੁੱਛ ਕੇ ਕਰ ਰਹੇ ਹੋ ਤੁਸੀਂ। ਆਹ ਜਿਹੜੇ ਪੋਲਿਊਸ਼ਨ ਬੋਰਡ ਦਾ ਲਾਇਆ ਚੇਅਰਪਰਸਨ, ਇਹ ਪੁੱਛ ਕੇ ਲਾਇਆ? ਡਿਵੈਲਪਮੈਂਟ ਬੋਰਡ ਦਾ ਪੁੱਛ ਕੇ ਲਾਇਆ? ਕੋਈ ਪੁੱਛ ਨਹੀਂ, ਬਸ ਜੋ ਮਰਜ਼ੀ ਕਹੀ ਚੱਲੋ, ਜੋ ਮਰਜ਼ੀ ਕਰੀ ਚੱਲੋ। ਰੱਬ ਨੇ ਦੇ ਦਿੱਤਾ, ਬਸ ਇੱਕ ਵਾਰੀ ਮੈਜੋਰਟੀ ਦੇ ਦਿੱਤੀ, ਗਾਜਰਾਂ ਦੇ ਦਿੱਤੀਆਂ, ਰੰਬਾ ਵਿੱਚੇ ਰੱਖਿਆ ਹੋਇਆ, ਲੋਕ ਰੌਲਾ ਪਾ ਰਹੇ ਨੇ। ਹੁਣ ਕਿਸਾਨ ਇਕੱਠੇ ਹੋ ਰਹੇ ਨੇ, ਪੋਲੀਟੀਕਲ ਪਾਰਟੀਆਂ ਆਪਦਾ ਜਿਹੜਾ ਹੈ ਉਹਦੇ ਚ ਉਹਨਾਂ ਦੇ ਆਪਦੇ ਸਵਾਰਥ ਹੁੰਦੇ ਨੇ। ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਇਹ ਕਹਾਣੀ ਕਿੱਧਰ ਨੂੰ ਜਾਊਗੀ। ਹੈ ਬੜੀ ਗੰਭੀਰ, ਸੋਚਣ ਵਾਲੀ, ਤੁਹਾਡੇ ਵੀ ਸੋਚਣ ਵਾਲੀ ਹੈ ਕਿ ਇਹ ਮਸਲਾ ਕੀ ਹੈ, ਅਸਲ ਵਿੱਚੋਂ ਕੀ ਕਹਾਣੀ ਹੈ। ਮੈਨੂੰ ਤਾਂ ਤੁਹਾਡੇ ਸੁਝਾਵਾਂ ਦੀ ਉਡੀਕ ਰਹੂਗੀ ਤਾਂ ਕਿ ਮੈਂ ਜਦੋਂ ਵੀ ਟੀਵੀ ਤੇ ਬੋਲਾਂ, ਤੁਹਾਡੇ ਹਵਾਲੇ ਨਾਲ ਹੀ ਬੋਲਾਂ ਕਿ ਭਾਈ ਲੋਕ ਇਹ ਕਹਿੰਦੇ ਨੇ, ਕੰਸੈਂਸਸ ਨਹੀਂ ਹੋਈ, ਸਰਬਸੰਮਤੀ ਨਹੀਂ ਹੋਈ, ਇਹ ਗੱਲ ਬਿਲਕੁਲ ਪੱਕੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।